ਗੁਰਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕਮਾਲਾ ਬੋਦਲਾ 'ਚ ਅਸੀਂ ਮੌਜੂਦ ਹੈਗੇ ਆਂ ਇਸ ਟਾਈਮ। ਇੱਥੇ ਗ੍ਰਾਮ ਪੰਚਾਇਤ ਪਿੰਡ ਕਮਾਲਾ ਬੋਦਲਾ ਵੱਲੋਂ ਜਿਹੜਾ ਛੱਪੜ ਦੀ ਸਫਾਈ ਕਰਾਈ ਜਾ ਰਹੀ ਹੈ, ਦੂਸਰੇ ਬੰਨੇ ਜਿਹੜਾ ਸਫਾਈ ਕਰਾਈ ਜਾ ਰਹੀ, ਨਾਲ ਜਿਹੜਾ ਪਿੰਡ ਕਮਾਲਾ ਬੋਦਲਾ ਦੀ ਸਮੁੱਚੀ ਜਿਹੜੀ ਗ੍ਰਾਮ ਪੰਚਾਇਤ ਮੌਜੂਦ ਹੈਗੀ ਹੈ। ਸੋ ਗ੍ਰਾਮ ਪੰਚਾਇਤ ਵੱਲੋਂ ਪਿੰਡ ਦੇ ਛੱਪੜ ਦੀ ਸਫਾਈ ਕਰਾਈ ਜਾ ਰਹੀ ਹੈ ਔਰ ਨਵਾਂ ਪੰਚਾਇਤ ਘਰ ਬਣਿਆ, ਇਸ ਨਗਰ ਦਾ ਨਵਾਂ ਪੰਚਾਇਤ ਘਰ ਬਣਿਆ ਥੋੜ੍ਹਾ ਟਾਈਮ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ। ਸੋ ਉਹਦੇ ਵਿੱਚ ਜਿਹੜਾ ਇਹ ਭਰਤੀ ਪਾਈ ਜਾ ਰਹੀ, ਤੁਹਾਨੂੰ ਤਸਵੀਰਾਂ ਵੀ ਅਸੀਂ ਵਿਖਾ ਦਿੰਦੇ ਅੱਗੇ ਜਾ ਕੇ ਕਿ ਜੇਸੀਬੀ ਜਿਹੜੀ ਜੇਸੀਬੀ ਲੱਗੀ ਹੋਈ ਹੈ ਇਸ ਟਾਈਮ। ਤੁਸੀਂ ਮੌਕੇ ਤੇ ਤਸਵੀਰਾਂ ਵੇਖ ਸਕਦੇ ਜੇ ਕਿ ਜੇਸੀਬੀ ਲੱਗੀ ਹੋਈ, ਜੇਸੀਬੀ ਦੇ ਨਾਲ ਟਰਾਲੀਆਂ ਦੇ ਨਾਲ ਜਿਹੜਾ ਨਵਾਂ ਸਾਹਮਣੇ ਪੰਚਾਇਤ ਘਰ ਬਣਿਆ, ਉਹਦੇ ਵਿੱਚ ਜਿਹੜੀ ਮਿੱਟੀ ਪਾਈ ਜਾ ਰਹੀ, ਭਰਤੀ ਪਾਈ ਰਹੀ। ਇਹ ਜਿਹੜਾ ਪਿੰਡ ਦਾ ਛੱਪੜ ਹੈਗਾ, ਛੱਪੜ ਦੀ ਸਫਾਈ ਹੋ ਰਹੀ ਹੈ ਨਾਲ, ਕਿਉਂਕਿ ਕਾਫੀ ਸਮਾਂ ਪਹਿਲਾਂ ਜਿਹੜੀ ਛੱਪੜ ਦੀ ਸਫਾਈ ਹੋਈ ਸੀ, ਹੁਣ ਜਿਹੜੀ ਸਫਾਈ ਕਰਾਈ ਜਾ ਰਹੀ ਹੈ। ਆਪਾਂ ਇੱਥੇ ਗੱਲਬਾਤ ਵੀ ਕਰ ਲੈਂਦੇ ਹਾਂ। ਮੇਰੇ ਨਾਲ ਨਗਰ ਤੋਂ ਹੈਗੇ ਆ ਬਾਈ ਸੂਬਾ ਸਿੰਘ ਜੀ। ਬਾਈ ਸੂਬਾ ਸਿੰਘ ਜੀ, ਜਿਹੜੀ ਸਫਾਈ ਕਰਾਈ ਜਾ ਰਹੀ ਹੈ ਛੱਪੜ ਦੀ ਪਿੰਡ ਦੀ, ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਹਾਂ ਵੀ ਇਹ ਬਹੁਤ ਚੰਗਾ ਕੰਮ ਹੈ, ਵਾਹਵਾ ਪੁਰਾਣਾ ਹੀ ਕੰਮ ਇੱਥੇ ਮਿੱਟੀ ਜੁੜੀ ਵੀ, ਮਾਲ ਡੰਗਰ ਕਾ ਪਾਣੀ ਢੁਆਣ ਤੋਂ ਬੜੇ ਔਖੇ ਹਾਂ। ਇਹ ਨੀਵਾਂ ਹੋ ਜਾਊਗਾ ਛੱਪੜ, ਚੱਲ ਤੇ ਕੋਈ ਪਾਣੀ ਛੱਡਿਆ ਜਾਊਗਾ। ਚੱਲ ਇਹ ਜਿਹੜਾ ਨਵਾਂ ਪੰਚਾਇਤ ਘਰ ਬਣਿਆ ਹੈ ਤੇ ਆਮ ਪਾਰਟੀ ਦੀ ਸਰਕਾਰ ਵੇਲੇ, ਤੇ ਉਹ ਹਾਲੇ ਉੱਥੇ ਮਿੱਟੀ ਦੀ ਲੋੜ ਆ, ਉਹ ਉੱਥੇ ਮਿੱਟੀ ਪੈ ਜੂਗੀ। ਤੇ ਸਾਡੇ ਨਗਰ ਦਾ ਕੰਮ ਜਿਹੜਾ ਹੈ, ਇਹ ਬਹੁਤ ਵਧੀਆ ਹੋ ਰਿਹਾ ਹੈ। ਤੇ ਆਹ ਜਿਹੜਾ ਹੁਣ ਆਹ ਛੱਪੜ ਜਿਹੜਾ ਹੈ, ਛੱਪੜ ਦੀ ਮਿੱਟੀ ਚੁੱਕੀ ਜਾਊਗੀ, ਇਹ ਨੀਵਾਂ ਹੋ ਜਾਊਗਾ ਤੇ ਉੱਥੇ ਪੈ ਜੂਗੀ। ਤੇ ਆਹ ਪਿੰਡ ਕਮਾਲਾ ਬੋਦਲਾ ਦੀ ਜਿਹੜੀ ਨਵੀਂ ਪੰਚਾਇਤ ਆ, ਸਾਰੀ ਸੰਗਤ ਵੱਲੋਂ ਤੇ ਆਹ ਕੰਮ ਨਵਾਂ ਚੱਲਦਾ ਪਿਆ ਹੈ ਤੇ ਬਹੁਤ ਵਧੀਆ ਸਾਡਾ ਕੰਮ ਹੋ ਰਿਹਾ ਪਿੰਡ ਕਮਾਲਾ ਬੋਦਲਾ ਦਾ।
ਠੀਕ ਹੈ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਮੇਰੇ ਨਾਲ ਸਰਪੰਚ ਬ੍ਰਹਮ ਸਿੰਘ ਜਿਹੜੇ ਮੌਜੂਦਾ ਸਰਪੰਚ ਹੈਗੇ ਆ। ਸਰਪੰਚ ਸਾਹਿਬ, ਜਿਹੜੇ ਕਾਰਜ ਕੀਤੇ ਜਾ ਰਹੇ ਆ ਇੱਥੇ, ਹਾਂਜੀ, ਕੀ ਕਹਿਣਾ ਚਾਹੋਗੇ ਇਹਨਾਂ ਦੇ ਬਾਰੇ?
ਇਹਨਾਂ ਬਾਰੇ ਮੈਂ ਆਮ ਆਦਮੀ ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਕਹਿਣ ਦੇ ਮੁਤਾਬਕ ਅਸੀਂ ਛੱਪੜ ਦੀ ਸਫਾਈ ਕਰਾਉਂਦੇ ਪਏ ਹਾਂ। ਠੀਕ ਹੈ। ਇਹ ਇੱਥੇ ਮਤਲਬ ਕਾਫੀ ਸਮੇਂ ਦੀ ਸਫਾਈ ਹੋਈ ਹੈ, ਸਫਾਈ ਕਰਾ ਕੇ ਇਹਦੇ ਵਿੱਚ ਹੁਣ ਪਾਣੀ ਛੱਡਾਂਗੇ ਤੇ ਫਿਰ ਪਿੰਡ ਨੂੰ ਕੋਈ ਸਹੂਲਤਾਂ ਨਹੀਂ। ਇਹਦੇ ਵਿੱਚ ਸਫਾਈ ਕਰਾ ਕੇ ਅਸੀਂ ਪੰਚਾਇਤ ਘਰ ਦੇ ਵਿੱਚ ਪਾਉਂਦੇ ਪਏ ਹਾਂ। ਪੰਚਾਇਤ ਘਰ ਜੋ ਬਣਿਆ, ਉਹ ਵੀ ਆਮ ਆਦਮੀ ਸਰਕਾਰ ਦੇ ਵੇਲੇ ਹੀ ਸਾਨੂੰ ਮਿਲਿਆ ਹੈ।
ਠੀਕ ਹੈ ਜੀ। ਇਹ ਜਿਹੜਾ ਕੋਈ ਮਤਾ ਪੈ ਕੇ ਕੰਮ ਹੋ ਰਿਹਾ ਕਿ ਫਿਲਹਾਲ ਪੰਚਾਇਤ ਵੱਲੋਂ, ਨਗਰ ਪੰਚਾਇਤ ਵੱਲੋਂ ਹੀ ਹੋ ਰਿਹਾ?
ਇਹ ਨਗਰ ਪੰਚਾਇਤ ਵੱਲੋਂ ਹੀ ਹੋ ਰਿਹਾ।
ਫਿਲਹਾਲ ਹੋ ਰਿਹਾ ਜੀ।
ਫਿਲਹਾਲ।
ਠੀਕ ਹੈ ਜੀ, ਅੱਗੇ ਜੋ ਵੀ ਯੋਜਨਾ ਬਣੂ ਜੀ, ਸਮਾਂ ਆਊਗਾ ਜੀ, ਉਹਦੇ ਮੁਤਾਬਕ।
ਉਹ ਉਵੇਂ ਦੇ ਮੁਤਾਬਿਕ ਹੀ ਕੀਤਾ।
ਠੀਕ ਹੈ, ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਹੋਰ ਵੀ ਵਿਖਾ ਦਿੰਦੇ ਹਾਂ ਇੱਥੇ ਕਿ ਬੜੇ ਵਧੀਆ ਕਾਰਜ ਨਗਰ ਵੱਲੋਂ, ਨਗਰ ਦੀ ਪੰਚਾਇਤ ਵੱਲੋਂ ਕੀਤੇ ਜਾ ਰਹੇ। ਇੱਥੇ ਆਪਾਂ ਹੋਰ ਵੀ ਗੱਲਬਾਤ ਕਰ ਰਹੇ ਹਾਂ। ਸੋ ਤਸਵੀਰਾਂ ਤੁਸੀਂ ਵੇਖੀਆਂ, ਸਰਪੰਚ ਸਾਹਿਬ ਨੇ ਵੀ ਗੱਲਬਾਤ ਕੀਤੀ, ਨਗਰ ਨਿਵਾਸੀਆਂ ਨੇ ਵੀ ਆਪਾਂ ਗੱਲਬਾਤ ਕੀਤੀ ਹੈਗੀ ਕਿ ਜਿਹੜਾ ਇਹ ਕਾਰਜ ਕੀਤੇ ਜਾ ਰਹੇ ਆ ਤੇ ਵਧੀਆ ਕੀਤੇ ਜਾ ਰਹੇ ਆ ਨਗਰ ਦੇ ਸਹਿਯੋਗ ਦੇ ਨਾਲ ਤੇ ਗ੍ਰਾਮ ਪੰਚਾਇਤ ਪਿੰਡ ਕਮਾਲਾ ਬੋਦਲਾ ਦੇ ਸਹਿਯੋਗ ਦੇ ਨਾਲ ਕੀਤੇ ਜਾ ਰਹੇ ਆ। ਸੋ ਅਸੀਂ ਉਮੀਦ ਵੀ ਕਰਾਂਗੇ ਮੌਜੂਦਾ ਪੰਚਾਇਤ ਤੋਂ, ਪੂਰੀ ਨਗਰ ਪੰਚਾਇਤ ਤੋਂ, ਪੰਚਾਇਤ ਮੈਂਬਰਾਂ ਤੋਂ ਤੇ ਪੂਰੇ ਨਗਰ ਤੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਪੰਚਾਇਤ ਦਾ ਸਹਿਯੋਗ ਕਰਨਾ ਬਣਦਾ, ਉੱਥੇ ਨਗਰ ਦਾ ਵੀ ਸਹਿਯੋਗ ਕਰਨਾ ਬਣਦਾ ਹੈਗਾ। ਸੋ ਇਸ ਤਰ੍ਹਾਂ ਲਗਾਤਾਰ ਕਾਰਜ ਜਿਹੜੇ ਪੰਚਾਇਤ ਤੋਂ ਵੀ ਅਸੀਂ ਆਸ ਕਰਾਂਗੇ, ਹਲਕਾ ਵਿਧਾਇਕ ਸਰਦਾਰ ਰਣਬੀਰ ਸਿੰਘ ਭੁੱਲਰ ਤੋਂ ਵੀ ਅਸੀਂ ਵੱਡੀ ਆਸ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਨਗਰ ਨੂੰ ਵੱਧ ਤੋਂ ਵੱਧ ਜਿਹੜਾ ਸਹਿਯੋਗ ਦੇ ਕੇ ਜਿਹੜਾ ਫੰਡ ਦਿੱਤੇ ਜਾਣ, ਗ੍ਰਾਂਟਾਂ ਦਿੱਤੀਆਂ ਜਾਣ, ਤਾਂ ਕਿ ਜਿਹੜਾ ਇਹ ਜਿਹੜਾ ਨਗਰ ਦਾ ਕੰਮ ਹੈਗਾ, ਜਿਹੜੇ ਕਾਰਜ ਹੈਗੇ, ਹੋਰ ਵੀ ਕੰਮ ਕਾਰ ਹੋਣ ਵਾਲੇ ਹੈਗੇ ਆ, ਸੋ ਸਾਰੇ ਵੱਧ ਤੋਂ ਵੱਧ ਕੀਤੇ ਜਾਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਜਿਹੜਾ ਆਪਣਾ ਲਾਈਕ ਕਮੈਂਟ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹੀ ਗੱਲ ਹੈ। ਪੱਟੀ ਤੇ ਗਿਆ ਨਹੀਂ ਤਾਂ ਗਿਆ। ਸਹੁੰ ਦਾ ਪਤਾ ਵੀ ਲੱਗੇ ਕਾਹਦੀ। ਹੈਂ?